ਤੇ ਅਕਸਰ ਹੀ ਜੇਲ੍ਹ ਦੇ ਵਿੱਚੋਂ ਇਹ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਕਿ ਜੇਲ੍ਹ ਪ੍ਰਸ਼ਾਸਨ ਕਿਵੇਂ ਸਾਡੇ ਸਿੰਘਾਂ ਨੂੰ ਝੁਕਾਉਣ ਦਾ ਜਿਹੜਾ ਯਤਨ ਆ ਉਹ ਕਰਦਾ ਆ, ਸਾਡੇ ਸਿੰਘਾਂ ਦੀ ਅਣਖ ਮਾਰਨ ਦਾ ਜਿਹੜਾ ਯਤਨ ਆ ਉਹ ਸਰਕਾਰਾਂ ਦੇ ਵੱਲੋਂ ਜਿਹੜੇ ਆ ਉਹ ਹੋ ਰਹੇ ਆ। ਸਰਕਾਰਾਂ ਚਾਹੁੰਦੀਆਂ ਆ ਕਿ ਇਹਨਾਂ ਸਿੰਘਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਆ ਉਹ ਝੁਕਾਇਆ ਜਾਵੇ, ਪਰ ਗੁਰੂ ਕਾ ਖਾਲਸਾ ਉਹ ਜੇਲ੍ਹਾਂ ਦੇ ਵਿੱਚ ਭਾਵੇਂ ਕੈਦ ਹੋ ਗਿਆ ਆ, ਪਰ ਉਹਨੇ ਕਿਸੇ ਵੀ ਸਰਕਾਰ ਦੀ ਜਿਹੜੀ ਈਨ ਆ ਉਹ ਨਹੀਂ ਮੰਨੀ। ਕਿਉਂਕਿ ਸੋ ਜੇਲ੍ਹ ਪ੍ਰਸ਼ਾਸਨ, ਪੁਲਿਸ ਅਧਿਕਾਰੀ ਤੁਰੰਤ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਲਿਖਤੀ ਰੂਪ ਦੇ ਵਿੱਚ ਜਥੇਦਾਰ ਸਾਹਿਬ ਨੂੰ ਮਿਲ ਕੇ ਜਿਹੜੀ ਮਾਫੀ ਆ ਉਹ ਮੰਗ ਲੈਣ, ਨਹੀਂ ਤਾਂ ਫਿਰ ਖਾਲਸਾ ਪੰਥ ਨੂੰ ਤੇਜ਼ ਤਰਾਰ ਜਿਹੜਾ ਸੰਘਰਸ਼ ਕਰਨ ਦੇ ਲਈ ਜਿਹੜਾ ਮਜਬੂਰ ਆ ਹੋਣਾ ਪਵੇਗਾ। ਕਿਉਂ ਇਸ ਤਰ੍ਹਾਂ ਦਾ ਜਿਹੜਾ ਵਤੀਰਾ ਆ ਸਿੱਖਾਂ ਦੇ ਨਾਲ ਕੀਤਾ ਜਾ ਰਿਹਾ? ਕਿਉਂ ਵਾਰ-ਵਾਰ ਸਾਡੀ ਅਣਖ ਨੂੰ ਜਿਹੜਾ ਆ ਉਹ ਟੁੰਬਿਆ ਜਾਂਦਾ ਆ? ਸਾਡੇ ਸਬਰ ਦੀ ਜਿਹੜੀ ਆ ਕਿਉਂ ਪਰਖ ਕੀਤੀ ਜਾਂਦੀ ਆ? ਭਾਰਤ ਸਰਕਾਰ ਦੀਆਂ ਪੰਥ ਅਤੇ ਪੰਜਾਬ ਵਿਰੋਧੀ ਨੀਤੀਆਂ ਕਾਰਨ ਬਹੁਤ ਸਾਰੇ ਜਿਹੜੇ ਸਿੰਘ ਆ ਭਾਰਤ ਦੀਆਂ, ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਆ, ਤੇ ਜੇਲ੍ਹਾਂ ਦੇ ਵਿੱਚ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਜੇਲ੍ਹ ਪ੍ਰਸ਼ਾਸਨ ਦੇ ਵੱਲੋਂ, ਭਾਰਤੀ ਹਕੂਮਤ ਦੇ ਵੱਲੋਂ ਸਾਡੇ ਅਣਖੀਲੇ ਸਿੰਘਾਂ ਦੇ ਨਾਲ, ਸਾਡੇ ਬੰਦੀ ਸਿੰਘਾਂ ਦੇ ਨਾਲ ਬੜਾ ਮਾੜਾ ਵਤੀਰਾ ਵਿਹਾਰ ਕੀਤਾ ਜਾ ਰਿਹਾ ਆ। ਸੋ ਹੁਣ ਮੀਡੀਆ ਰਾਹੀਂ ਇਹ ਖਬਰ ਸਾਹਮਣੇ ਆਈ ਏ ਕਿ ਬੰਦੀ ਸਿੰਘ ਭਾਈ ਕੁਲਵਿੰਦਰ ਸਿੰਘ ਖਾਨਪੁਰੀਆ, ਸੋ ਉਹਨਾਂ ਨੂੰ ਮੁਕਤਸਰ ਦਾ ਜੇਲ੍ਹ ਪ੍ਰਸ਼ਾਸਨ ਲਗਾਤਾਰ ਕਈ ਦਿਨਾਂ ਤੋਂ, ਕਈ ਮਹੀਨਿਆਂ ਤੋਂ ਹੀ ਕਹਿ ਸਕਦੇ ਆ, ਲਗਾਤਾਰ ਤੰਗ ਪਰੇਸ਼ਾਨ ਕਰ ਰਿਹਾ ਆ। ਸੋ ਉਹਨਾਂ ਨੂੰ ਜੇਲ੍ਹ ਵਿਚਲੇ ਗੁਰਦੁਆਰਾ ਸਾਹਿਬ ਵਿੱਚ ਵੀ ਜਾਣ ਦੀ ਆਗਿਆ ਨਹੀਂ ਆ। ਇੱਥੋਂ ਤੱਕ ਜਿਹੜੀ ਸਰਕਾਰ ਆ, ਇੱਥੋਂ ਤੱਕ ਜੇਲ੍ਹ ਪ੍ਰਸ਼ਾਸਨ ਉਹ ਗਿਰ ਚੁੱਕਾ ਹੋਇਆ ਆ ਕਿ ਇੱਕ ਸਿੱਖ ਦੇ ਉੱਤੇ ਪਾਬੰਦੀ ਲਗਾ ਰਿਹਾ ਆ ਕਿ ਉਹ ਗੁਰਦੁਆਰਾ ਸਾਹਿਬ ਨਹੀਂ ਜਾ ਸਕਦਾ, ਕਿ ਉਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ ਨਹੀਂ ਕਰ ਸਕਦਾ। ਸੋ ਇਹ ਵਾਰ-ਵਾਰ ਸਿੱਖਾਂ ਨੂੰ ਭਾਰਤ ਵਿੱਚ ਗੁਲਾਮੀ ਦਾ ਜਿਹੜਾ ਅਹਿਸਾਸ ਆ ਉਹ ਕਰਵਾਇਆ ਜਾਂਦਾ ਆ। ਅੱਜ ਬਹੁਤਾਂਤ ਸਿੰਘ ਭਾਰਤ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਆ, ਜਿਵੇਂ ਕਿ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਤਿਹਾੜ ਜੇਲ੍ਹ ਵਿੱਚ ਨਜ਼ਰਬੰਦ ਆ। ਇਸੇ ਤਰ੍ਹਾਂ ਭਾਈ ਜਗਤਾਰ ਸਿੰਘ ਜੀ ਤਾਰਾ ਉਹ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਵਿੱਚ ਨਜ਼ਰਬੰਦ ਆ। ਭਾਈ ਬਲਵੰਤ ਸਿੰਘ ਰਾਜੋਆਣਾ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਆ। ਭਾਈ ਪਰਮਜੀਤ ਸਿੰਘ ਭਿਓਰਾ ਉਹ ਵੀ ਬੁੜੈਲ ਜੇਲ੍ਹ ਦੇ ਵਿੱਚ ਨਜ਼ਰਬੰਦ ਆ। ਤੇ ਹੋਰ ਵੀ ਬਹੁਤਾਂਤ ਜਿਹੜੇ ਸਾਡੇ ਸਿੰਘ, ਭਾਈ ਗੁਰਦੀਪ ਸਿੰਘ ਖੈੜਾ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਜਾਂ ਇਹ ਕਹਿ ਲਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਆ। ਇਸੇ ਤਰ੍ਹਾਂ ਹੀ ਭਾਈ ਜਗਤਾਰ ਸਿੰਘ ਜੱਗੀ ਜੋਹਲ, ਭਾਈ ਹਰਦੀਪ ਸਿੰਘ ਸ਼ੇਰਾ, ਭਾਈ ਰਮਨਦੀਪ ਸਿੰਘ ਬੱਗਾ, ਭਾਈ ਸੰਦੀਪ ਸਿੰਘ ਸੰਨੀ, ਇਹ ਲਿਸਟ ਜਿਹੜੀ ਆ ਬੜੀ ਲੰਬੀ ਆ। ਤੇ ਅਕਸਰ ਹੀ ਜੇਲ੍ਹ ਦੇ ਵਿੱਚੋਂ ਇਹ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਕਿ ਜੇਲ੍ਹ ਪ੍ਰਸ਼ਾਸਨ ਕਿਵੇਂ ਸਾਡੇ ਸਿੰਘਾਂ ਨੂੰ ਝੁਕਾਉਣ ਦਾ ਜਿਹੜਾ ਯਤਨ ਆ ਉਹ ਕਰਦਾ ਆ, ਸਾਡੇ ਸਿੰਘਾਂ ਦੀ ਅਣਖ ਮਾਰਨ ਦਾ ਜਿਹੜਾ ਯਤਨ ਆ ਉਹ ਸਰਕਾਰਾਂ ਦੇ ਵੱਲੋਂ ਜਿਹੜੇ ਆ ਉਹ ਹੋ ਰਹੇ ਆ। ਸਰਕਾਰਾਂ ਚਾਹੁੰਦੀਆਂ ਆ ਕਿ ਇਹਨਾਂ ਸਿੰਘਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਆ ਉਹ ਝੁਕਾਇਆ ਜਾਵੇ, ਪਰ ਗੁਰੂ ਕਾ ਖਾਲਸਾ ਉਹ ਜੇਲ੍ਹਾਂ ਦੇ ਵਿੱਚ ਭਾਵੇਂ ਕੈਦ ਹੋ ਗਿਆ ਆ, ਪਰ ਉਹਨੇ ਕਿਸੇ ਵੀ ਸਰਕਾਰ ਦੀ ਜਿਹੜੀ ਈਨ ਆ ਉਹ ਨਹੀਂ ਮੰਨੀ। ਕਿਉਂਕਿ ਇਹ ਜਿਹੜੀ ਸਾਡੇ ਵਿੱਚ ਜਿਹੜੀ ਅਣਖ ਆ, ਸੂਰਬੀਰਤਾ ਆ, ਇਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪੈਦਾ ਕੀਤੀ ਹੋਈ ਏ, ਇਹ ਕਦੇ ਵੀ ਨਹੀਂ ਜਾ ਸਕਦੀ।
ਸੋ ਮੁਕਤਸਰ ਦੇ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਭਾਈ ਕੁਲਵਿੰਦਰ ਸਿੰਘ ਖਾਨਪੁਰੀਆ ਦੇ ਨਾਲ ਧੱਕਾ ਕਰਦੇ ਹੋਏ, ਮਾੜਾ ਵਤੀਰਾ ਕਰਦੇ ਹੋਏ, ਜੋ ਕੰਧਾਂ ਦੇ ਉੱਤੇ ਭਾਈ ਕੁਲਵਿੰਦਰ ਸਿੰਘ ਖਾਨਪੁਰੀਆ ਨੇ ਗੁਰਬਾਣੀ ਲਿਖੀ ਸੀ, ਜਿਸ ਗੁਰਬਾਣੀ ਨੂੰ ਹਰ ਰੋਜ਼ ਪੜ੍ਹਦੇ ਸੀ, ਤੇ ਪੁਲਿਸ ਵਾਲਿਆਂ ਨੇ ਜੋ ਉਹ ਗੁਰਬਾਣੀ ਦੇ ਪੋਸਟਰ ਪਾੜੇ ਆ, ਗੁਰਬਾਣੀ ਦਾ ਨਿਰਾਦਰ ਕੀਤਾ ਆ, ਉਹ ਖਾਲਸਾ ਪੰਥ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ। ਪੁਲਿਸ ਵਾਲਿਆਂ ਨੂੰ ਇਹ ਯਾਦ ਹੋਣਾ ਚਾਹੀਦਾ ਆ ਕਿ ਗੁਰਬਾਣੀ ਗੁਰੂ ਸਰੂਪ ਆ। ਗੁਰਬਾਣੀ ਨੂੰ ਅਸੀਂ ਆਪਣਾ ਗੁਰੂ ਮੰਨਦੇ ਆ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਲੋਕ ਜਾਣੈ ਇਹੋ ਗੀਤ ਹੈ, ਇਹੋ ਤੋਂ ਬ੍ਰਹਮ ਵਿਚਾਰ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸੋ ਗੁਰੂ ਕੀ ਬਾਣੀ ਦਾ ਸਤਿਕਾਰ ਹਰ ਸਿੱਖ ਜਿਹੜਾ ਆ ਬਹਾਲ ਰੱਖਦਾ ਆ, ਕਰਵਾਉਂਦਾ ਆ। ਸੋ ਜੋ ਜੇਲ੍ਹ ਪ੍ਰਸ਼ਾਸਨ ਨੇ ਮਾੜਾ ਵਤੀਰਾ ਕੀਤਾ ਆ, ਇਹਨੂੰ ਲੈ ਕੇ ਖਾਲਸਾ ਪੰਥ ਵਿੱਚ, ਦੇਸ਼ ਵਿਦੇਸ਼ ਦੀਆਂ ਸੰਗਤਾਂ ਵਿੱਚ ਬੜਾ ਭਾਰੀ ਰੋਹ ਆ, ਰੋਸ ਆ। ਸੋ ਜੇਲ੍ਹ ਪ੍ਰਸ਼ਾਸਨ, ਪੁਲਿਸ ਅਧਿਕਾਰੀ ਤੁਰੰਤ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਲਿਖਤੀ ਰੂਪ ਦੇ ਵਿੱਚ ਜਥੇਦਾਰ ਸਾਹਿਬ ਨੂੰ ਮਿਲ ਕੇ ਜਿਹੜੀ ਮਾਫੀ ਆ ਉਹ ਮੰਗ ਲੈਣ, ਨਹੀਂ ਤਾਂ ਫਿਰ ਖਾਲਸਾ ਪੰਥ ਨੂੰ ਤੇਜ਼ ਤਰਾਰ ਜਿਹੜਾ ਸੰਘਰਸ਼ ਕਰਨ ਦੇ ਲਈ ਜਿਹੜਾ ਮਜਬੂਰ ਆ ਹੋਣਾ ਪਵੇਗਾ। ਕਿਉਂਕਿ ਜਦੋਂ ਕੋਈ ਗੁਰਬਾਣੀ ਦੀ ਬੇਅਦਬੀ ਕਰਦਾ ਆ ਜਾਂ ਯਤਨ ਕਰਦਾ ਆ, ਤੇ ਫਿਰ ਖਾਲਸਾ ਪੰਥ ਜਿਹੜਾ ਆ ਉਹ ਰੋਹ ਤੇ ਰੋਸ ਵਜੋਂ ਕੋਈ ਵੀ ਜਿਹੜਾ ਕਦਮ ਆ ਉਹ ਉਠਾ ਸਕਦਾ ਆ। ਸੋ ਪਹਿਲਾਂ ਵੀ ਸਰਕਾਰਾਂ ਨੇ ਗੁਰਬਾਣੀ ਦੀਆਂ ਬੇਅਦਬੀਆਂ ਕੀਤੀਆਂ, ਉੱਨੀ ਸੌ ਅਠੱਤਰ ਤੋਂ ਹੀ ਤਾਂ ਇਹੀ ਕੁਝ ਚੱਲਦਾ ਆ ਰਿਹਾ। ਨਰਕਧਾਰੀ ਗੁਰਬਚਨੇ ਨੇ ਕੀ ਕੁਝ ਕੀਤਾ ਸੀ, ਉਦੋਂ ਵੀ ਫਿਰ ਤੇਰਾਂ ਸਿੰਘਾਂ ਦੀਆਂ ਸ਼ਹੀਦ ਸ਼ਹੀਦੀਆਂ ਹੋਈਆਂ। ਤੇ ਫਿਰ ਵੀਹਵੀਂ ਸਦੀ ਦੇ ਮਹਾਨ ਸਿੱਖ ਜਰਨੈਲਾਂ ਦੇ ਜਰਨੈਲ, ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਸੰਘਰਸ਼ ਦਾ ਬਿਗਲ ਵਜਾਇਆ ਸੀ। ਫਿਰ ਨਰਕਧਾਰੀ ਗੁਰਬਚਨੇ ਨੂੰ ਸੋਧਾ ਲੱਗਾ ਸੀ, ਲਾਲਾ ਜਗਤ ਨਰਾਇਣ ਜਿਹੜਾ ਆ ਉਹ ਸੋਧਿਆ ਗਿਆ। ਪੰਥ ਅਤੇ ਪੰਜਾਬ ਦੇ ਹੱਕਾਂ ਹਕੂਕਾਂ ਦੇ ਲਈ ਦੋ ਸਾਲ ਮੋਰਚਾ ਲੱਗਾ ਸ੍ਰੀ ਦਰਬਾਰ ਸਾਹਿਬ ਦੇ ਵਿੱਚ, ਪੂਰਾ ਪੰਜਾਬ, ਦੇਸ਼ਾਂ ਵਿਦੇਸ਼ਾਂ ਦੇ ਜਿਹੜੇ ਸਿੱਖ ਆ ਉਹ ਉਮੜ ਆਏ। ਪਰ ਸਰਕਾਰ ਨੇ ਉਦੋਂ ਸਿੱਖਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਸੀ। ਤੇ ਉਸ ਤੋਂ ਬਾਅਦ ਨਤੀਜਾ ਕੀ ਨਿਕਲਿਆ? ਦਸ ਸਾਲ ਫਿਰ ਇਸ ਧਰਤੀ ਦੇ ਉੱਤੇ ਖਾਲਸਾ ਪੰਥ ਦਾ ਜਿਹੜਾ ਆ ਹਥਿਆਰਬੰਦ ਸੰਘਰਸ਼ ਚੱਲਿਆ ਸੀ। ਤੇ ਜਿਹੜੇ ਭਾਈ ਕੁਲਵਿੰਦਰ ਸਿੰਘ ਖਾਨਪੁਰੀਆ ਵਰਗੇ ਸਿੰਘ ਆ, ਇਹ ਉਹੀ ਸੂਰਬੀਰ ਜੁਝਾਰੂ ਯੋਧੇ ਆ ਜਿਨ੍ਹਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਉੱਤੇ ਬਚਨਾਂ ਦੇ ਉੱਤੇ ਜਿਹੜਾ ਪਹਿਰਾ ਆ ਉਹ ਦਿੱਤਾ, ਇਸ ਸੰਘਰਸ਼ ਨੂੰ ਜਾਰੀ ਰੱਖਿਆ। ਤੇ ਉਹ ਸੂਰਮੇ ਗੁਰਬਾਣੀ ਦੇ ਸਤਿਕਾਰ ਦੇ ਲਈ, ਪੰਥ ਅਤੇ ਪੰਜਾਬ ਦੇ ਹੱਕਾਂ ਹਕੂਕਾਂ ਤੇ ਕੌਮ ਦੀ ਆਜ਼ਾਦੀ ਦੇ ਲਈ ਅੱਜ ਜੇਲ੍ਹਾਂ ਦੇ ਵਿੱਚ ਜਿਹੜੇ ਨਜ਼ਰਬੰਦ ਆ। ਤੇ ਸਰਕਾਰਾਂ, ਜੇਲ੍ਹ ਪ੍ਰਸ਼ਾਸਨ, ਪੁਲਿਸ ਅਧਿਕਾਰੀ ਇਹ ਨਾ ਸਮਝਣ ਕਿ ਭਾਈ ਕੁਲਵਿੰਦਰ ਸਿੰਘ ਖਾਨਪੁਰੀਆ ਇਕੱਲੇ ਹੀ ਆ, ਸਮੁੱਚਾ ਖਾਲਸਾ ਪੰਥ ਉਹਨਾਂ ਦੇ ਨਾਲ ਆ। ਤੇ ਭਾਈ ਕੁਲਵਿੰਦਰ ਸਿੰਘ ਖਾਨਪੁਰੀਆ ਤੇ ਉਹਨਾਂ ਦੇ ਨਾਲ ਦੇ ਸਿੰਘਾਂ ਨੇ ਭੁੱਖ ਹੜਤਾਲ ਰੱਖੀ ਹੋਈ ਏ। ਭਾਈ ਕੁਲਵਿੰਦਰ ਸਿੰਘ ਖਾਨਪੁਰੀਆ ਦੀ ਸਿੰਘਣੀ ਨੇ ਮੀਡੀਆ ਰਾਹੀਂ ਸਾਰੀਆਂ ਜਿਹੜੀਆਂ ਗੱਲਾਂ ਆ ਉਹ ਦਸੀਆਂ। ਤੇ ਜੇਕਰ ਸਾਡੇ ਸਿੰਘਾਂ ਦਾ ਕੋਈ ਨੁਕਸਾਨ ਹੁੰਦਾ ਆ ਤੇ ਜੇਲ੍ਹ ਪ੍ਰਸ਼ਾਸਨ, ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ, ਪੁਲਿਸ ਅਧਿਕਾਰੀ ਜਿਹੜੇ ਆ ਉਹ ਜ਼ਿੰਮੇਵਾਰ ਹੋਣਗੇ। ਸੋ ਸਮਾਂ ਰਹਿੰਦਿਆਂ ਹੀ ਸਿੰਘਾਂ ਦੀਆਂ ਮੰਗਾਂ ਤੁਰੰਤ ਮੰਨੀਆਂ ਜਾਣ। ਜਦ ਕਿ ਅਦਾਲਤ ਨੇ ਵੀ ਇਹ ਗੱਲ ਆਖੀ ਸੀ ਕਿ ਭਾਈ ਕੁਲਵਿੰਦਰ ਸਿੰਘ ਖਾਨਪੁਰੀਆ ਨੂੰ ਗੁਰਦੁਆਰਾ ਸਾਹਿਬ ਜਾਣ ਦਿੱਤਾ ਜਾਵੇ, ਫਿਰ ਪੁਲਿਸ ਅਧਿਕਾਰੀ, ਜੇਲ੍ਹ ਪ੍ਰਸ਼ਾਸਨ ਇਹ ਧੱਕਾ ਕਿਉਂ ਕਰ ਰਿਹਾ ਹੈ?
ਕਿਉਂ ਇਸ ਤਰ੍ਹਾਂ ਦਾ ਜਿਹੜਾ ਵਤੀਰਾ ਆ ਸਿੱਖਾਂ ਦੇ ਨਾਲ ਕੀਤਾ ਜਾ ਰਿਹਾ? ਕਿਉਂ ਵਾਰ-ਵਾਰ ਸਾਡੀ ਅਣਖ ਨੂੰ ਜਿਹੜਾ ਆ ਉਹ ਟੁੰਬਿਆ ਜਾਂਦਾ ਆ? ਸਾਡੇ ਸਬਰ ਦੀ ਜਿਹੜੀ ਆ ਕਿਉਂ ਪਰਖ ਕੀਤੀ ਜਾਂਦੀ ਆ? ਸੋ ਸਰਕਾਰਾਂ ਆਪਣੀਆਂ ਘਟੀਆਂ ਹਰਕਤਾਂ ਤੋਂ, ਪੰਥ ਅਤੇ ਪੰਜਾਬ ਵਿਰੋਧੀ ਹਰਕਤਾਂ ਤੋਂ ਜਿਹੜਾ ਬਾਜ਼ ਆਉਣ। ਅੱਗੇ ਹੀ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਕਰਕੇ ਸਾਡੇ ਬਹੁਤ ਸਾਰੇ ਜਿਹੜੇ ਸਿੰਘ ਆ ਉਹ ਜੇਲ੍ਹਾਂ ਦੇ ਵਿੱਚ ਆ। ਜੇਕਰ ਸਰਕਾਰ ਸਿੱਖਾਂ ਦੇ ਨਾਲ ਸਹੀ ਵਤੀਰਾ ਕਰਦੀ ਤੇ ਸ਼ਾਇਦ ਅੱਜ ਸਾਡੇ ਜਿਹੜੇ ਸੂਰਮੇ ਆ ਵੱਖ-ਵੱਖ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਨਾ ਹੁੰਦੇ। ਪਰ ਸਰਕਾਰ ਨੂੰ ਉਹਨਾਂ ਸਿੰਘਾਂ ਨੂੰ ਜੇਲ੍ਹਾਂ ਵਿੱਚ ਡੱਕ ਕੇ ਹਾਲੇ ਵੀ ਜਿਹੜਾ ਸਬਰ ਨਹੀਂ ਆਇਆ, ਹਾਲੇ ਵੀ ਜੇਲ੍ਹਾਂ ਦੇ ਵਿੱਚ ਹੀ ਉਹਨਾਂ ਸਿੰਘਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਆ। ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਨੂੰ ਤਿਹਾੜ ਜੇਲ੍ਹ ਦੇ ਵਿੱਚ ਲਗਾਤਾਰ ਜਿਹੜਾ ਆ ਉਹ ਤੰਗ ਪਰੇਸ਼ਾਨ ਕੀਤਾ ਜਾਂਦਾ। ਅਕਸਰ ਹੀ ਖਬਰਾਂ ਜਿਹੜੀਆਂ ਆ ਉਹ ਸਾਹਮਣੇ ਆਉਂਦੀਆਂ ਰਹਿੰਦੀਆਂ ਆ। ਭਾਈ ਸੰਦੀਪ ਸਿੰਘ ਸੰਨੀ ਨੂੰ, ਜਿਨ੍ਹਾਂ ਨੇ ਸੂਰੀ ਨੂੰ ਸੋਧਾ ਲਾਇਆ ਸੀ, ਸੋ ਉਹਨਾਂ ਨੂੰ ਪਟਿਆਲਾ ਜੇਲ੍ਹ ਦੇ ਵਿੱਚ ਬੜਾ ਤੰਗ ਪਰੇਸ਼ਾਨ ਕੀਤਾ ਜਾਂਦਾ ਰਿਹਾ। ਇਸ ਸਮੇਂ ਭਾਈ ਸਾਹਿਬ ਸੰਗਰੂਰ ਦੀ ਜੇਲ੍ਹ ਦੇ ਵਿੱਚ ਹੁਣ ਜਿਹੜਾ ਆ ਉਹ ਨਜ਼ਰਬੰਦ ਆ। ਸੋ ਸਰਕਾਰਾਂ ਇਸ ਗੱਲ ਨੂੰ ਸਮਝਣ ਕਿ ਬੰਦੀ ਸਿੰਘਾਂ ਦੇ ਨਾਲ ਸਮੁੱਚਾ ਖਾਲਸਾ ਪੰਥ ਖੜਾ ਆ ਤੇ ਜਦੋਂ ਜਦੋਂ ਵੀ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕਿਸੇ ਸੂਰਮੇ ਨੇ ਬਿਗਲ ਵਜਾਇਆ ਆ, ਆਵਾਜ਼ ਚੁੱਕੀ ਹੈ ਤੇ ਸਮੁੱਚਾ ਖਾਲਸਾ ਪੰਥ ਉਹਨਾਂ ਦੇ ਨਾਲ ਜਿਹੜਾ ਆ ਉਹ ਆ ਖੜਾ ਹੋਇਆ ਆ। ਤੇ ਜੇਕਰ ਹੁਣ ਭਾਈ ਕੁਲਵਿੰਦਰ ਸਿੰਘ ਖਾਨਪੁਰੀਆ ਦਾ ਕੋਈ ਨੁਕਸਾਨ ਹੋਇਆ ਤੇ ਫਿਰ ਜੇਲ੍ਹ ਪ੍ਰਸ਼ਾਸਨ ਉਹ ਜੋ ਨਤੀਜੇ, ਜੋ ਭਿਆਨਕ ਸਿੱਟੇ ਨਿਕਲਣਗੇ, ਫਿਰ ਉਹ ਭੁਗਤਣ ਦੇ ਲਈ ਤਿਆਰ ਰਵੇ, ਕਿਉਂਕਿ ਫਿਰ ਸਿੱਖ ਕੌਮ ਚੁੱਪ ਨਹੀਂ ਬੈਠੇਗੀ। ਸਿੱਖ ਕੌਮ ਇਹਨਾਂ ਦੇ ਖਿਲਾਫ ਜਿਹੜਾ ਤਕੜਾ ਜਿਹੜਾ ਸੰਘਰਸ਼ ਆ ਉਹ ਲੜੇਗੀ। ਸੋ ਸਮਾਂ ਰਹਿੰਦਿਆਂ ਭਾਈ ਕੁਲਵਿੰਦਰ ਸਿੰਘ ਖਾਨਪੁਰੀਆਂ ਦੀਆਂ ਮੰਗਾਂ ਤੁਰੰਤ ਮੰਨੀਆਂ ਜਾਣ, ਉਹਨਾਂ ਨੂੰ ਗੁਰਦੁਆਰਾ ਸਾਹਿਬ ਵਿੱਚ ਵੀ ਜਾਣ ਦਿੱਤਾ ਜਾਵੇ ਤੇ ਜੋ ਉਹਨਾਂ ਦੇ ਮਨੁੱਖੀ ਹੱਕ ਆ ਜਾਂ ਜੇਲ੍ਹ ਦੇ ਵਿੱਚ ਜੋ ਇੱਕ ਕੈਦੀ ਦੇ ਹੱਕ ਹੁੰਦੇ ਆ ਉਹ ਉਹਨੂੰ ਜਿਹੜੇ ਮੁਹੱਈਆ ਆ ਉਹ ਕਰਵਾਏ ਜਾਣ। ਸੋ ਇਸ ਤਰ੍ਹਾਂ ਧੱਕਾ ਨਾ ਕੀਤਾ ਜਾਵੇ। ਭਾਰਤ ਆਪਣੇ ਆਪ ਨੂੰ ਮਨੁੱਖੀ ਹੱਕਾਂ ਦਾ ਅਲੰਬਰਦਾਰ ਅਖਵਾਉਂਦਾ ਆ ਤੇ ਫਿਰ ਸਿੱਖਾਂ ਦੇ ਮਨੁੱਖੀ ਹੱਕ ਕਿੱਥੇ ਆ? ਸਿੱਖਾਂ ਦੇ ਮਨੁੱਖੀ ਹੱਕਾਂ ਦਾ ਜਿਹੜਾ ਲਗਾਤਾਰ ਜਿਹੜਾ ਘਾਣ ਆ ਉਹ ਕਿਉਂ ਹੋ ਰਿਹਾ ਆ? ਸੋ ਭਾਈ ਕੁਲਵਿੰਦਰ ਸਿੰਘ ਖਾਨਪੁਰੀਆ ਦੇ ਤਾਂ ਉਹ ਚੱਕੀ ਵਿੱਚੋਂ ਜਿਹੜੇ ਪੁਲਸੀਏ ਭਾਂਡੇ ਵੀ ਚੁੱਕ ਕੇ ਲੈ ਗਏ, ਸਮਾਨ ਵੀ ਚੁੱਕ ਕੇ ਲੈ ਗਏ। ਇਹ ਕਿੱਦਾਂ ਦਾ ਜਿਹੜਾ ਵਤੀਰਾ ਹੋਇਆ, ਵਿਹਾਰ ਹੋਇਆ? ਇਹ ਵੀ ਪਤਾ ਲੱਗਾ ਕਿ ਪੁਲਸੀਏ ਸ਼ਰਾਬ ਪੀ ਕੇ ਜਿਹੜੇ ਆ ਉਹ ਉਹਨਾਂ ਦੇ ਕਮਰੇ ਦੇ ਵਿੱਚ ਆ ਵੜੇ ਸੀ ਉੱਥੇ ਚੱਕੀ ਵਿੱਚ। ਸੋ ਉਹ ਪੁਲਸੀਆਂ ਦੇ ਉੱਤੇ ਵੀ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ। ਸੋ ਇਸ ਸਮੇਂ ਅਸੀਂ ਸਾਰੇ ਹੀ ਭਾਈ ਕੁਲਵਿੰਦਰ ਸਿੰਘ ਖਾਨਪੁਰੀਆ ਤੇ ਉਹਨਾਂ ਜੇਲ੍ਹਾਂ ਵਿਚਲੇ ਸਿੰਘਾਂ ਦੇ ਨਾਲ ਖੜੇ ਆ ਜਿਹੜੇ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਆ, ਜਿਨ੍ਹਾਂ ਨੂੰ ਕਿਸੇ ਵੀ ਪ੍ਰਕਾਰ ਦੀ ਪਰੇਸ਼ਾਨੀ ਆ ਰਹੀ ਆ ਜਾਂ ਜਿਹੜੇ ਕੌਮ ਦੇ ਲਈ ਇੰਨਾ ਵੱਡਾ ਜਿਹੜਾ ਆ ਸਿੱਖੀ ਸਿਦਕ ਨਿਭਾ ਰਹੇ ਆ, ਜੇਲ੍ਹਾਂ ਜਿਹੜੀਆਂ ਆ ਉਹ ਕੱਟ ਰਹੇ ਆ। ਸੋ ਉਹਨਾਂ ਸਾਰੇ ਸੂਰਮਿਆਂ ਨੂੰ ਅਸੀਂ ਜਿਹੜਾ ਪ੍ਰਣਾਮ ਆ ਉਹ ਕਰਦੇ ਹਾਂ।